ਬਠਿੰਡਾ ਜ਼ਿਲ੍ਹੇ ਦੇ ਪਿੰਡ ਘਸੋਖਾਨਾ ਵਿਖੇ ਕੱਢੀ ਜਾ ਰਹੀ ਸੀਵਰ ਦੀ ਪਾਈਪਲਾਈਨ ਦਾ ਵਿਰੋਧ ਕਰਦੇ ਕਿਸਾਨਾਂ ਨੂੰ ਆਪਣਾ ਬਠਿੰਡਾ ਪੁਲਿਸ ਵੱਲੋਂ ਕੀਤਾ ਗ੍ਰਿਫਤਾਰ ਅਤੇ ਭੇਜੇ ਗਏ ਜੇਲ੍ਹ। ਅੱਜ ਵੀ ਕਾਕਾ ਸਿੰਘ ਕੋਟੜਾ ਦੀ ਗ੍ਰਿਫਤਾਰੀ ਦੇ ਲਈ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਪੁਲਿਸ ਅਤੇ ਇਹਨਾਂ ਵੱਲੋਂ ਕਿਸਾਨਾਂ ਦੇ ਨਾਲ ਕੀਤੀ ਗਈ ਜਦੋਜਹਿਦ, ਆਪਸ ਵਿੱਚ ਹੋਏ ਹੱਥੋਂ ਗੁੱਥਮ-ਗੁੱਥੀ। ਦੱਸਣਾ ਬਣਦਾ ਹੈ ਕਿ ਮੌੜ ਹਲਕੇ ਦੇ ਅਧੀਨ ਪੈਂਦੇ ਪਿੰਡ ਘਸੋਖਾਨਾ ਵਿਖੇ ਇੱਕ ਮੌੜ ਤੋਂ ਸੀਵਰ ਦੀ ਪਾਈਪਲਾਈਨ ਪਾਈ ਜਾ ਰਹੀ ਹੈ, ਜਿਸ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਅਤੇ ਪਿਛਲੇ ਦਿਨੀ 62 ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਨੂੰ ਮੁਕਤਸਰ ਦੀ ਜੇਲ੍ਹ ਦੇ ਅੰਦਰ ਆਪਣਾ ਇਹਨਾਂ ਨੂੰ ਬੰਦ ਕੀਤਾ ਗਿਆ ਸੀ। ਤਾਂ ਅੱਜ ਫਿਰ ਉਸੇ ਦਾ ਵਿਰੋਧ ਕਰਦੇ ਕਾਕਾ ਸਿੰਘ ਕੋਟੜਾ, ਜੋ ਇਹਨਾਂ ਦੇ ਜਨਰਲ ਸਕੱਤਰ ਹਨ, ਉਹਨਾਂ ਨੂੰ ਵੀ ਆਪਣਾ ਇਸ ਪਿੰਡ ਦੇ ਵਿੱਚੋਂ, ਘਸੋਖਾਨਾ ਦੇ ਵਿੱਚੋਂ ਆਪਣਾ ਪੁਲਿਸ ਦੇ ਨਾਲ ਗੁੱਥਮ ਗੁੱਥੀ ਹੋ ਕੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿਰੋਧ ਕਰਦੇ ਹੋਏ ਮੁਕਤਸਰ ਦੀ ਜੇਲ੍ਹ ਦੇ ਬਾਹਰ ਵੱਡੀ ਗਿਣਤੀ ਵਿੱਚ ਮੁਕਤਸਰ ਜ਼ਿਲ੍ਹੇ ਦੇ ਕਿਸਾਨ ਪਹੁੰਚੇ ਅਤੇ ਉਹਨਾਂ ਵੱਲੋਂ ਜੇਲ੍ਹ ਦੇ ਬਾਹਰ ਹੀ ਆਪਣਾ ਧਰਨਾ ਪ੍ਰਦਰਸ਼ਨ ਹੈ ਸ਼ੁਰੂ ਕਰ ਇਹਨਾਂ ਵੱਲੋਂ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਲੋਕਤੰਤਰ ਦਾ ਘਾਣ ਹੈ, ਕੋਈ ਵੀ ਵਿਅਕਤੀ ਜਿਹੜਾ ਉਹ ਆਪਣੇ ਹੱਕ ਦੇ ਲਈ ਰੋਸ ਪ੍ਰਦਰਸ਼ਨ ਕਰ ਸਕਦਾ ਹੈ, ਲੇਕਿਨ ਹੁਣ ਕਿਸਾਨਾਂ ਦੇ ਉੱਤੇ ਆਪਣਾ ਲਾਠੀਚਾਰਜ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ ਹੈ।
ਸਰ, ਕੀ ਨਾਮ ਆ ਤੇ ਕਿਹੜੀ ਜਥੇਬੰਦੀ ਤੋਂ?
ਮੈਂ ਅੰਗਰੇਜ਼ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ, ਬਲਾਕ ਦੋਦਾ।
ਇੱਕ ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ ਸੀ ਜੇਲ੍ਹ ਮੂਹਰੇ, ਕੀ ਕਾਰਨ ਆ?
ਉਹ ਬਾਈ ਜੀ, ਜੇਲ੍ਹ ਮੂਹਰੇ ਜੋ ਧਰਨਾ ਲਗਾਇਆ ਸੀ, ਪ੍ਰਸ਼ਾਸਨ ਇਸ ਗੱਲ ਤੇ ਬਜ਼ਿੱਦ ਸੀ ਕਿ ਅਸੀਂ ਤੁਹਾਡੀ ਮੁਲਾਕਾਤ ਨਹੀਂ ਕਰਵਾਉਣੀ। ਜਿਹੜੇ ਸਾਡੇ ਬਠਿੰਡਾ ਜ਼ਿਲ੍ਹੇ ਦੇ ਕਿਸਾਨ ਆਗੂ ਸਾਡੀ ਜਥੇਬੰਦੀ ਦੇ ਅਤੇ ਕਿਸਾਨ ਭਰਾ ਉੱਥੇ ਜੇਲ੍ਹ ਦੇ ਵਿੱਚ ਉਸ ਘਸੋਖਾਨਾ ਵਾਲੇ ਮਸਲੇ ਦੇ ਵਿੱਚ ਚੱਕ ਕੇ ਇੱਥੇ ਜੇਲ੍ਹ ਦੇ ਵਿੱਚ ਬੰਦ ਕੀਤੇ ਆ। ਅਸੀਂ ਉਹਨਾਂ ਨਾਲ ਮੁਲਾਕਾਤ ਕਰਨ ਵਾਸਤੇ ਆਏ ਸੀ, ਪਰ ਪ੍ਰਸ਼ਾਸਨ ਸਾਨੂੰ ਉਹਨਾਂ ਮੁਲਾਕਾਤ ਨਹੀਂ ਕਰਨ ਦੇ ਰਿਹਾ ਸੀ, ਜਿਸ ਦੇ ਰੋਸ ਵਜੋਂ ਸਾਨੂੰ ਇੱਥੇ ਧਰਨੇ ਦੇ ਉੱਪਰ ਬੈਠਣਾ ਪਿਆ। ਪਰ ਬਾਅਦ ਦੇ ਵਿੱਚ ਪ੍ਰਸ਼ਾਸਨ ਨੂੰ ਝੁਕਣਾ ਪਿਆ ਤੇ ਸਾਡੀ ਸਾਰੇ ਹੀ ਕਿਸਾਨ ਆਗੂਆਂ ਤੇ ਕਿਸਾਨ ਭਰਾਵਾਂ ਨਾਲ ਮੁਲਾਕਾਤ ਕਰਵਾਈ।
ਪ੍ਰਧਾਨ ਜੀ, ਕੀ ਨਾਮ ਆ ਤੇ ਕਿਹੜੀ ਜਥੇਬੰਦੀ ਤੋਂ?
ਮੇਰਾ ਨਾਮ ਤਰਸੇਮ ਸਿੰਘ ਸਾਹਿਬ ਚੰਦ ਜੀ, ਦੋਦਾ ਬਲਾਕ ਹੈ ਜੀ ਸਾਡਾ। ਅਸੀਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸਾਰੇ ਇੱਥੇ ਜਿੰਨੇ ਵੀ ਹੈਗੇ ਵਰਕਰ ਖੜ੍ਹੇ ਨੇ।
ਜੀ। ਤੁਸੀਂ ਜੇਲ੍ਹ ਅੱਗੇ ਖੜ੍ਹੇ ਹੋ, ਕੀ ਕਾਰਨ ਆ?
ਇਹਦੇ ਵਿੱਚ ਇਹ ਹੈ ਜੀ, ਸਾਡੇ ਬਠਿੰਡੇ ਜ਼ਿਲ੍ਹੇ ਦੇ ਜੋ ਕਿਸਾਨ ਹੈ, ਉਹ ਇੱਥੇ 62 ਕਿਸਾਨ ਗ੍ਰਿਫਤਾਰ ਹੈ ਜੀ। ਉਹ ਕਾਰਨ ਇਹ ਹੈ ਜੀ, ਪਿੰਡ ਘਸੋਖਾਨੇ ਦੇ ਵਿੱਚ ਇੱਕ ਪਾਈਪਲਾਈਨ ਨਿਕਲ ਰਹੀ ਹੈ ਜੋ ਗੰਦੇ ਨਾਲੇ ਦੀ ਹੈ। ਉਹਦਾ ਜੋ ਨਕਸ਼ਾ ਬਣਿਆ, ਉਹ ਪਿੰਡ ਵਿੱਚ ਦੀ ਗਲਤ ਉੱਥੋਂ ਦੇ ਜਿਹੜਾ MLA ਉਹਨੇ ਬਣਵਾਇਆ ਸੀ ਔਰ ਸਾਰਾ ਹੀ ਨਗਰ ਉਹਦੇ ਤੋਂ ਦੁਖੀ ਸੀ। ਉਹਦੇ ਬਾਬਤ ਦੇ ਵਿੱਚ ਸਾਰੇ ਇਹ ਕਹਿ ਰਹੇ ਸੀ ਵੀ ਇਹ ਮੇਨ ਸੜਕ ਦੇ ਨਾਲ ਵੀ ਪਿੰਡ ਦੇ ਵਿੱਚੋਂ ਬਾਹਰ-ਬਾਹਰ ਦੀ ਇਹਨੂੰ ਜਿਹੜੇ ਗੰਦੇ ਨਾਲੇ ਦੀ ਉਹ ਪਾਈਪਲਾਈਨ ਨੂੰ ਲੈ ਕੇ ਜਾਓ, ਕਿਉਂਕਿ ਜੇਕਰ ਤੁਸੀਂ ਸਾਡੀਆਂ ਗਲੀਆਂ ਵੀਆਂ ਪੱਟਦੇ ਹੋ, ਉਹਦੇ ਵਿੱਚੋਂ ਪਾਣੀ ਦੇ ਸਾਡੇ ਕਨੈਕਸ਼ਨ ਆ, ਵਾਟਰ ਵਰਕਸ ਵਾਲੀ ਪਾਈਪ ਹੈ ਜਾਂ ਹੋਰ ਸਾਡੇ ਮਕਾਨਾਂ ਦਾ ਨੁਕਸਾਨ ਹੋ ਰਿਹਾ। ਉਹਦੀ ਜਿੱਦ ਦੇ ਵਿੱਚ ਹੀ ਉੱਥੋਂ ਦੇ ਜਿਹੜੇ MLA ਆ, ਸੁਖਬੀਰ ਮਾਈ ਸਰਖਾਨਾ, ਉਹਨੇ ਆਪਦੇ ਮਤਲਬ ਉਹ ਈਗੋ ਪੁਗਾਉਣ ਦੇ ਲਈ ਸਾਡੇ ਸਾਰੇ ਉਹ ਕਿਸਾਨ ਆ ਜਿਹੜੇ ਉਹ ਗ੍ਰਿਫਤਾਰ ਕਰਕੇ ਇੱਥੇ ਮੁਕਤਸਰ ਜੇਲ੍ਹ ਦੇ ਵਿੱਚ ਸੀ। ਅਸੀਂ ਉਹਨਾਂ ਦੀ ਮੁਲਾਕਾਤ ਕਰਨ ਆਏ ਸੀ ਤੇ ਅੱਜ ਸਾਨੂੰ ਪਤਾ ਲੱਗਾ ਕਿ ਸਾਡੇ ਜਨਰਲ ਸਕੱਤਰ ਸਰਦਾਰ ਕਾਕਾ ਸਿੰਘ ਜੀ ਕੋਟੜਾ, ਉਹਨਾਂ ਨੂੰ ਵੀ ਤੜਕੇ ਅਰੈਸਟ ਕਰ ਲਿਆ ਔਰ ਉੱਥੇ ਜਿਹੜਾ ਸਾਰਾ ਪਿੰਡ ਆ ਉਹ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ, ਜੋ ਕਿ ਇੱਕ ਲੋਕਤੰਤਰਕ ਜਿਹੜੀ ਪ੍ਰਣਾਲੀ ਆ ਉਹਦਾ ਇਹ ਘਾਣ ਕਰਿਆ ਸਰਕਾਰ ਨੇ, ਉਹ ਬਹੁਤ ਨਿੰਦਣਯੋਗ ਹੈ ਜੀ।